ਬਹੁਤ ਸਵਾਗਤ ਹੈ ਜੀ। ਤੀਰਥ ਸਿੰਘ ਸਾਡੇ ਨਾਲ ਮੌਜੂਦ ਨੇ। ਰਿਫਿਊਜ਼ਡ ਕੇਸਸ ਨੂੰ PPR ਦਿਵਾਉਣ ਦੇ ਬਾਦਸ਼ਾਹ ਇਹਨਾਂ ਨੂੰ ਕਿਹਾ ਜਾਂਦਾ ਹੈ। ਇਹਨਾਂ ਦਾ ਸਕਸੈਸ ਰੇਟ ਬਹੁਤ ਜ਼ਿਆਦਾ ਹੈ। ਵਿਸ਼ਾ, ਤੀਰਥ ਜੀ, ਬਹੁਤ ਮਹੱਤਵਪੂਰਨ ਹੈ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ।
ਤੀਰਥ ਜੀ, ਵਿਸ਼ਾ ਬਹੁਤ ਮਹੱਤਵਪੂਰਨ ਹੈ। ਅਸੀਂ ਦੇਖਦੇ ਹਾਂ ਵਿਦਿਆਰਥੀਆਂ ਦੀ ਰਿਫਿਊਜ਼ਲ ਤੇ ਰਿਫਿਊਜ਼ਲ ਆ ਰਹੀ ਹੈ। 61% IRCC ਦਾ ਸਾਰੀਆਂ ਕੈਟਾਗਰੀਜ਼ ਦਾ ਰਿਫਿਊਜ਼ਲ ਰੇਟ ਬਣ ਗਿਆ। ਹੁਣ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਇੱਕ ਵਾਰੀ ਵਿਦਿਆਰਥੀ ਅਪਲਾਈ ਕਰਦਾ, ਰਿਫਿਊਜ਼ਲ ਆ ਗਈ, ਫਿਰ ਅਪਲਾਈ ਕਰਦਾ, ਰਿਫਿਊਜ਼ਲ ਆ ਗਈ। ਵਿਦਿਆਰਥੀ ਆਖਰ ਕਿੰਨੀ ਵਾਰ ਟਰਾਈ ਕਰਨ ਔਰ ਤੁਸੀਂ ਕਿਸ ਤਰ੍ਹਾਂ ਦੇ ਪ੍ਰੋਫਾਈਲ ਅਸੈਪਟ ਕਰਦੇ ਹੋ? ਕਿਉਂਕਿ ਤੁਸੀਂ ਵੀ ਹਰ ਕਿਸੇ ਦੀ ਫਾਈਲ ਤਾਂ ਫੜਦੇ ਨਹੀਂ, ਰਿਫਿਊਜ਼ਲ ਵਾਲੇ ਦੀ ਵੀ। ਤੁਸੀਂ ਕਿਸ ਤਰ੍ਹਾਂ ਦੇ ਰਿਫਿਊਜ਼ਲ ਵਾਲਿਆਂ ਦੀ ਫਾਈਲ ਫੜਦੇ ਹੋ? ਹਾਲਾਂਕਿ ਤੁਸੀਂ 10-10, 12-12 ਵਾਰ ਰਿਫਿਊਜ਼ਲ ਤੋਂ ਬਾਅਦ ਵੀ ਵੀਜ਼ੇ ਲੈ ਕੇ ਦਿੱਤੇ ਨੇ, ਪਰ ਅੱਜ ਦੀਆਂ ਜਿਹੜੀਆਂ ਸਥਿਤੀਆਂ ਨੇ, ਇਹਨਾਂ ਦੇ ਮੱਦੇਨਜ਼ਰ ਤੁਸੀਂ ਵਿਦਿਆਰਥੀਆਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਕਿੰਨਾ ਵਿਦਿਆਰਥੀਆਂ ਦੀਆਂ ਫਾਈਲਾਂ ਲਓਗੇ? ਕਿੰਨੀ ਕੁ ਵਾਰ ਵਿਦਿਆਰਥੀ ਟਰਾਈ ਕਰਨ, 2, 4, 5, 6, 7? ਮੈਂ ਚਾਹੂੰਗਾ ਤੁਸੀਂ ਆਪਣਾ ਐਕਸਪਰਟ ਓਪੀਨੀਅਨ ਦਿਓ।
ਸਰ, ਵੀਜ਼ਿਆਂ ਦਾ ਟ੍ਰੈਂਡ ਤਾਂ ਸਭ ਨੂੰ ਪਤਾ ਥੋੜਾ ਜਿਹਾ ਚੈਲੰਜਿੰਗ ਆ, ਪਰ ਉਮੀਦ ਕਰਦੇ ਹੁਣ ਆਉਣ ਵਾਲੇ ਦਿਨਾਂ 'ਚ ਚੇਂਜ ਹੋ ਜਾਊਗਾ, ਸਪੈਸ਼ਲੀ ਜਿਹੜੀ ਨਵੀਂ ਲਿਸਟ ਵੀ ਜਿਹੜੀ ਆ ਚੁੱਕੀ ਹੈਗੀ ਆ। ਤੇ ਇੱਕ ਜਿਹੜਾ ਮੋਸਟ ਇੰਪੋਰਟੈਂਟ ਮੈਂ ਬੱਚਿਆਂ ਨੂੰ ਜਿਹੜਾ ਸਵਾਲ ਹੁੰਦਾ ਵਾ ਨਾ ਕਿ ਕਿੰਨੀ ਕੁ ਵਾਰੀ ਆਪਾਂ ਰੀਅਪਲਾਈ ਕਰੀਏ, ਮੈਂ ਤਾਂ ਇੱਕ ਵਾਰੀ ਕੀਤਾ ਜੀ, ਦੋ ਵਾਰੀ ਕੀਤਾ ਜੀ, ਤਿੰਨ ਵਾਰੀ ਕੀਤਾ। ਹਾਂ, ਹੈਗੇ ਆ ਲਾਈਨ 'ਚ ਲੱਗ ਚੁੱਕੇ ਹੋਏ ਬੱਚੇ, ਵਧੀਆ ਪ੍ਰੋਫਾਈਲਸ, ਕਿਸੇ ਤਰ੍ਹਾਂ ਦੀ ਕਮੀ ਨਹੀਂ ਹੈਗੀ। ਤੇ ਉਹ ਬੱਚਾ ਹੁਣ ਕੀ ਕਰੇ? ਮੈਂ ਤਾਂ ਹਮੇਸ਼ਾ, ਮੇਰੀ ਤਾਂ ਇੱਕੋ ਹੀ ਸਲਾਹ ਹੁੰਦੀ ਆ, ਉਹੀ ਜਿੱਦਾਂ ਕਹਿ ਲਓ ਕਿ ਥੋੜਾ ਜਿਹਾ ਮੈਂ ਵੀ ਢੀਠ ਪ੍ਰਾਣੀ ਹੈਗਾ ਕਿ ਆਪਾਂ ਤਾਂ ਨਹੀਂ ਹਿੰਮਤ ਛੱਡੀ ਦੀ। ਜੇ ਜ਼ਿੰਦਗੀ 'ਚ ਅੱਜ ਤੱਕ ਜੇ ਕੋਈ ਮਕਾਮ ਹਾਸਲ ਕੀਤੇ ਆ, ਕਿਸੇ ਵੀ ਮਤਲਬ ਕਿ ਏਰੀਆ 'ਚ ਕੀਤੇ ਆ, ਤੇ ਸਿਰਫ ਤਾਂ ਹੀ ਕੀਤੇ ਆ ਕਿ ਜੇ ਸੋਚਿਆ ਤੇ ਕੁਝ ਤਾਂ ਕਰਨਾ, ਮਤਲਬ ਕਿ ਪਿੱਛਾ ਨਹੀਂ ਮੁੜ ਕੇ ਦੇਖਿਆ ਹੋਵੇ, ਜੇ ਕਰਨਾ ਨਹੀਂ ਕੋਈ ਗੱਲ ਨਹੀਂ, ਆਪਾਂ ਵਧੀਆ ਜਿਹੇ ਤਰੀਕੇ ਨਾਲ ਕੀ ਕਰ ਸਕਦੇ ਆ ਤੇ ਉਸ ਤਰੀਕੇ ਦੇ ਆਪਣਾ 100% ਦੇਣਾ। ਜੋ ਇਸ ਵੇਲੇ ਮੈਂ ਤਾਂ ਕਹੂੰਗਾ ਮੈਂ ਆਪਣੀ ਜ਼ਿੰਦਗੀ 'ਚ ਕੀਤਾ ਤੇ ਜੋ ਮੈਂ ਤਾਂ ਕਹੂੰਗਾ ਜੇ ਕੋਈ ਬੰਦਾ ਕਰ ਲਵੇ ਤੇ ਉਹ ਕਾਮਯਾਬ ਹੋ ਹੀ ਜਾਂਦਾ ਤੇ ਜਿੱਦਾਂ ਜੋ ਕੁਝ ਉਹਨੇ ਸੋਚਿਆ ਉਹਨੂੰ ਮਿਲਦਾ ਜ਼ਰੂਰ ਆ। ਬਾਕੀ ਗੱਲ ਜਿਹੜਾ ਇੱਕ ਮੇਰਾ ਬੜਾ ਮੈਂ ਤਾਂ ਕਹੂੰਗਾ ਕਾਮਨ ਜਿਹਾ ਕੋਟ ਜਿਹੜਾ ਹੈਗਾ, ਮੈਂ ਬੜੀ ਵਾਰੀ ਇਹ ਲਾਈਨ ਮੈਂ ਤਾਂ ਕਹੂੰਗਾ ਹਜ਼ਾਰਾਂ ਵਾਰੀ ਇਹ ਸ਼ੋਆਂ 'ਚ ਕਹਿ ਤੀ ਹੈ, ਦੁਬਾਰਾ ਕਹੂੰਗਾ ਕਿਉਂਕਿ ਦਰਸ਼ਕ ਹਮੇਸ਼ਾ ਨਵੇਂ ਹੁੰਦੇ ਆ। ਵੀਜ਼ਾ ਟ੍ਰੈਂਡ ਕਿੱਦਾਂ ਦਾ ਵਾ ਚੱਲਣ ਦਿਆ ਸਰ? ਮੇਰਾ ਵੀਜ਼ਾ ਆ ਜਾਊਗਾ? ਮੈਂ ਨਾ ਜਦੋਂ ਕਾਉਂਸਲਿੰਗ ਕਰਦਾ ਕਈ ਵਾਰੀ ਕਾਫੀ ਲੰਬੀ ਵੀ ਹੋ ਜਾਂਦੀ ਆ, ਮੈਨੂੰ ਹੁੰਦਾ ਯਾਰ ਜੇ ਬੰਦਾ ਕੋਈ ਆਇਆ ਇੰਨੀ ਦੂਰੋਂ ਤੇ ਉਹਨੂੰ ਵਧੀਆ ਤਰੀਕੇ ਨਾਲ ਸਲਾਹ ਦਿੱਤੀ ਜਾਵੇ। ਬਟ ਕਿਤੇ ਨਾ ਕਿਤੇ ਨਾ ਉਹੀ ਨਾ ਗੱਲ ਤਾਂ ਜੇ ਮੈਂ ਚਾਹਾਂ ਛੋਟੀ ਜਿਹੀ ਮੁਕਾ ਵੀ ਸਕਦਾ ਵਾਂ, ਕੋਈ ਨਹੀਂ ਤੂੰ ਮੇਰੇ ਕੋਲ ਭਰਾ ਆ ਗਿਆ, ਗਰੰਟੀ ਨਾਲ ਵੀਜ਼ਾ, ਅਗਲਾ ਪੈਸੇ ਦੇਣ ਨੂੰ ਵੀ ਤਿਆਰ ਆ, ਅਗਲਾ ਮੈਨੂੰ ਕੇਸ ਦੇਣ ਨੂੰ ਵੀ ਤਿਆਰ ਆ। ਪਰ ਜਦੋਂ ਕਈ ਵਾਰੀ ਉਹਨੂੰ ਪਤਾ ਨਾ ਇਮਾਨਦਾਰੀ ਨਾਲ ਤੁਸੀਂ ਸਮਝਾਉਣ ਲੱਗ ਪੈਂਦੇ ਆ ਪੋਜ਼ਿਟਿਵਿਟੀ ਦੀ ਗੱਲਾਂ, ਉਹ ਬੰਦਾ ਸੁਣਦਾ ਨਹੀਂ, ਕਿਉਂਕਿ ਘੁੰਮ ਫਿਰ ਕੇ ਉੱਥੇ ਆਉਣਾ, ਸਰ ਵੀਜ਼ਾ ਆਜੂ, ਟ੍ਰੈਂਡ ਕਿੱਦਾਂ ਦਾ? ਤੇ ਮੇਰਾ ਤਾਂ ਹਮੇਸ਼ਾ ਇਹੀ ਮੰਨਣਾ ਹੁੰਦਾ, ਜਿੱਦਾਂ ਹੁਣ ਹਰ ਬੰਦਾ ਕਹਿ ਰਿਹਾ ਕਿ ਵੈਸੇ ਰਿਫਿਊਜ਼ਲ ਵਾਲੀ ਰੇਟ High ਆ ਜੀ, 60-70% ਤੇ ਵਾਲੀ ਜਾ ਚੁੱਕੀ ਆ, ਪਰ ਮੈਂ ਕਹਿੰਦਾ ਆਪਾਂ ਗੱਲ ਕਰਦੇ 30 ਦੀ, 30% ਦੇ ਵੀ ਜਾਂ 40% ਬੱਚੇ ਜਿਹੜੇ ਵੀਜ਼ਾ ਲੈ ਗਏ, ਉਹ ਕਿੱਦਾਂ ਲੈ ਗਏ ਵੀ? ਉਹਨਾਂ ਦਾ ਤਾਂ ਆਇਆ ਨਾ। ਜੇ ਉਹਨਾਂ ਨੂੰ ਪੁੱਛ ਕੇ ਦੇਖੀਏ, ਜੇ ਅੱਜ ਉਹਨਾਂ ਦੀ ਇੰਟਰਵਿਊ ਲਿੱਤੀ ਜਾਵੇ, ਭਰਾ ਤੁਹਾਡੇ ਲਈ ਟ੍ਰੈਂਡ ਕਿੱਦਾਂ, ਉਹਨਾਂ ਕਹਿਣਾ ਜੀ ਵਾਹ ਬੱਲੇ ਬੱਲੇ ਨਜ਼ਾਰਾ ਆ ਗਿਆ, ਸਾਡਾ ਏਜੰਟ ਬਹੁਤ ਵਧੀਆ। ਪਰ ਸੱਚਾਈ ਆ, ਹਰ ਬੰਦਾ ਵੀਜ਼ਾ ਦਿਖਾਉਂਦਾ, ਰਿਫਿਊਜ਼ਲ ਨਹੀਂ ਦਿਖਾਉਂਦਾ, ਤੇ ਸੱਚਾਈ ਆ ਰਿਫਿਊਜ਼ਲ ਵਧਿਆ ਹੋਇਆ।
ਤੇ ਬਾਕੀ ਅੱਜ ਇਸ ਵੱਡੇ ਮੰਚ ਤੇ ਇੱਕ ਹੋਰ ਚੀਜ਼ ਕਹਿਣਾ, ਮੇਰੀ ਰਿਫਿਊਜ਼ਲ ਇਸ ਵੇਲੇ ਬਹੁਤ ਘੱਟ ਆ। ਉਹਦੇ ਪਿੱਛੇ ਇੱਕ ਰੀਜ਼ਨ ਦੱਸਾਂ ਕੀ ਆ? ਮੈਂ ਫਾਈਲਾਂ ਹੀ ਬਹੁਤ ਘੱਟ ਲਾਈਆਂ। ਤੇ ਜਿੱਦਾਂ ਜਿੱਦਾਂ ਇੱਕ ਬੜਾ ਹੁੰਦਾ ਕਿ ਆਪਾਂ ਰਿਫਿਊਜ਼ਲ ਤੋਂ ਬਚ ਕਿੱਦਾਂ ਸਕਦੇ ਆ, ਇੱਕ ਚੀਜ਼ ਨਾ ਦੇਖਣ ਵਾਲੀ ਹੁੰਦੀ ਆ ਕਿ ਜਿੱਦਾਂ ਵਾਲੀ ਸਮਾਂ ਗੇਨ ਕਰੀ, ਜਦੋਂ ਪਤਾ ਹੀ ਸੀਗਾ ਕਿ ਪਿਛਲਾ ਸਮਾਂ ਬਹੁਤ ਮਾੜਾ ਚੱਲਣ ਡਿਆ ਤੇ ਅਸੀਂ ਫਾਈਲਸ ਹੋਲਡ ਕੀਤੀਆਂ। ਬਾਕੀ ਜਿੱਦਾਂ ਹੁਣ ਜੁਲਾਈ ਮੰਥ ਸਟਾਰਟ ਆ ਤੇ ਅਸੀਂ ਆਪਣੀਆਂ ਫਾਈਲਸ ਲਾਉਣੀਆਂ ਸਟਾਰਟ ਕਰ ਚੁੱਕੇ ਹੋਏ ਆ, ਤੇ ਕਿਉਂਕਿ ਕਰਨੀਆਂ ਹੀ ਪੈਣੀਆਂ ਸੀ, ਕਿਉਂਕਿ ਮੇਰੇ ਬੱਚਿਆਂ ਦਾ ਵੀ ਹੁਣ ਅੱਗੇ ਸਪਟੰਬਰ ਇਨਟੇਕ ਆ ਗਿਆ। ਬਾਕੀ ਹਾਂ, ਅਸੀਂ ਵਰਕਆਊਟ ਕੀਤਾ ਫਾਈਨੈਂਸ਼ੀਅਲਸ ਨੂੰ ਕਿੱਦਾਂ ਅਸੀਂ ਹੋਰ ਸਟਰੋਂਗ ਕਰ ਸਕਦੇ ਹਾਂ, ਬੱਚੇ ਦੀ ਸਾਲ ਦੀ ਫੀਸ GIC ਦੇ ਕੇ ਅਗਲੇ ਸਾਲ ਦਾ ਪੂਰਾ ਉਹਨਾਂ ਦਾ ਰੋਡ ਮੈਪ ਬਣਾ ਕੇ ਬੱਚਿਆਂ ਦੀ ਫਾਈਲ 'ਚ ਅਸੀਂ ਪੇਸ਼ ਕੀਤਾ। ਤੇ ਉਮੀਦ ਕਰਦਾ ਮੈਂ ਪੋਜ਼ਿਟਿਵ ਟ੍ਰੈਂਡ ਜਿਹੜਾ ਕੀ ਆ ਤੁਹਾਡੇ ਨਾਲ ਇਸੇ ਮੰਚ ਤੇ ਜ਼ਰੂਰ ਸਾਂਝਾ ਕਰਾਂਗੇ। ਅੰਦਰੋਂ ਬੜੀ ਪੋਜ਼ਿਟਿਵ ਵਾਈਬ ਆ, ਕਿਉਂਕਿ ਮਿਹਨਤ 'ਚ ਕੋਈ ਕਮੀ ਨਹੀਂ ਛੱਡੀ। ਤੇ ਜਿਹੜਾ ਵੀ ਬੱਚਾ, ਮੈਂ ਕਹਿੰਦਾ ਕਿੰਨੀ ਵਾਰੀ ਅਪਲਾਈ ਕਰਦਾ, ਮੈਂ ਕਹਿੰਦਾ ਜੇ ਤੁਸੀਂ ਫਾਈਲ 'ਚ ਫੇਕ ਡਾਕੂਮੈਂਟ ਨਹੀਂ ਲਾਇਆ, ਕੋਈ ਜਾਅਲੀ ਪੇਪਰ ਨਹੀਂ ਲਾਇਆ ਹੋਇਆ, ਜੁਗਾੜ ਨਹੀਂ ਕੀਤਾ ਨਾ, ਲਾਓ ਫਾਈਲ ਯਾਰ, ਕਾਹਦੀ ਟੈਨਸ਼ਨ ਹੈਗੀ ਆ? $100 ਤੁਹਾਡੀ ਤੁਸੀਂ ਦੁਬਾਰਾ ਫੀਸ ਜਿਹੜੀ ਕਿ ਦੇਣੀ ਹੁੰਦੀ ਹੈ ਕਿ ਤੁਸੀਂ ਜ਼ਰੂਰ ਜਿਹੜੀ $150 ਤੁਸੀਂ ਆਪਣੀ ਫੀਸ ਦੇ ਕੇ ਜਿਹੜੀ ਆਪਣੀ ਫਾਈਲ ਤੁਸੀਂ ਦੁਬਾਰਾ ਜ਼ਰੂਰ ਲਾ ਸਕਦੇ ਆ ਤੇ ਜ਼ਰੂਰ ਲਾਉਣੀ ਚਾਹੀਦੀ ਆ। ਤੇ ਮੈਂ ਇਸ ਚੀਜ਼ ਦੇ ਬੱਚਿਆਂ ਦੇ ਹੱਕ ਦੇ ਨਾਲ ਹੈਗਾ। ਤੇ ਬਾਕੀ ਕੰਟਰੀ ਚੇਂਜ ਦਾ ਮੈਂ ਦੁਬਾਰਾ ਕਹੂੰਗਾ, ਮੈਂ ਉਹਦੇ ਹੱਕ 'ਚ ਇੰਨਾ ਕਦੀ ਰਿਹਾ ਨਹੀਂ। ਤੇ ਇਹ ਵੀ ਦੱਸ ਦੇਵਾਂ, ਯੂਕੇ ਦਾ ਨੰਬਰ ਅਸੀਂ ਬਹੁਤ ਵੱਡੇ ਨੰਬਰ 'ਚ ਕਰਦੇ ਹਾਂ, Australia ਵੀ ਕਰਦੇ ਹਾਂ, ਬਟ ਅਸੀਂ ਕੇਸ ਟੂ ਕੇਸ ਤੇ ਬੱਚੇ ਦੇ ਸੁਪਨਿਆਂ ਨਾਲ ਖਿਲਵਾੜ ਨਹੀਂ ਕਰਦੇ। ਜੇ ਹਾਂ ਤੁਹਾਨੂੰ ਲੱਗਦਾ ਕਿ ਦੂਜੀ ਕੰਟਰੀ ਨਾਲ ਤੁਹਾਨੂੰ ਹੁਣ Canada ਨਾਲੋਂ ਵਧੀਆ ਤੁਹਾਨੂੰ ਫੈਸਿਲਿਟੀ ਦਿੰਦੀ ਆ, ਤੁਸੀਂ ਜਿਹੜੇ ਸੁਪਨੇ ਦੇਖੇ ਉੱਥੇ ਵਧੀਆ ਤਰੀਕੇ ਨਾਲ ਪੂਰੇ ਹੋ ਸਕਦੇ, ਤੁਹਾਡੀ ਸੈਟਲਮੈਂਟ 'ਚ ਵਧੀਆ ਤਰੀਕੇ ਨਾਲ ਤੁਹਾਨੂੰ ਹੈਲਪ ਮਿਲ ਸਕਦੀ ਆ, then change the country. ਕੱਲੇ ਵੀਜ਼ੇ ਨੂੰ ਮਾਈਂਡ 'ਚ ਰੱਖਦੇ ਹੋਏ ਕੰਟਰੀ ਚੇਂਜ ਨਹੀਂ ਕਰਨੀ। ਇਹ ਉਹ ਸਲਾਹ ਵਾ ਜੋ ਮੈਂ ਆਪਣੇ ਭੈਣ ਭਰਾ, ਆਪਣੇ ਬੱਚਿਆਂ ਨੂੰ ਜਿਹੜੀ ਕਿ ਦਊਂਗਾ ਤੇ ਜੋ ਕਿ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਔਖੀ ਜ਼ਰੂਰ ਆ, ਪਰ ਮੰਨ ਕੇ ਦੇਖ ਲਿਓ, ਆਉਣ ਵਾਲਾ ਕੱਲ੍ਹ ਜਿਹੜਾ ਕਿ ਬਹੁਤ ਵਧੀਆ ਰਹੂਗਾ। ਤੇ ਬਾਕੀ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ 'ਚ ਰਹੋ, ਰਿਫਿਊਜ਼ਲ ਤੋਂ ਡਰਨਾ ਨਹੀਂ ਹੈਗਾ। ਆਪਾਂ ਆਪਣਾ ਕਰਮ ਕਰਦੇ ਰਹਿਣਾ, ਬਾਕੀ ਉਸ ਪਰਮਾਤਮਾ ਤੇ ਛੱਡ ਦੇਣਾ। ਦੇਖਿਓ ਕੱਲ੍ਹ, ਆਉਣ ਵਾਲਾ ਕੱਲ੍ਹ ਕਿੰਨਾ ਵਧੀਆ ਹੁੰਦਾ।
ਸੋ ਬਹੁਤ ਬਹੁਤ ਧੰਨਵਾਦ ਜੀ, ਮਾਹਰ ਐਕਸਪਰਟ ਸਾਡੇ ਨਾਲ ਮੌਜੂਦ ਸੀ। ਸਾਰੇ ਵਿਦਿਆਰਥੀ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਰ ਸਕਦੇ ਨੇ। ਤੁਸੀਂ ਟੈਲੀਫੋਨ ਕਰੋ, ਪੂਰੀ ਜਾਣਕਾਰੀ ਹਾਸਲ ਕਰੋ। ਕੋਈ ਕਨਫਿਊਜ਼ਨ ਹੈ, ਕਿਸੇ ਚੀਜ਼ ਦਾ ਭਰਮ ਭੁਲੇਖਾ ਹੈ, ਉਹਨੂੰ ਦੂਰ ਕਰੋ। ਸਭ ਤੋਂ ਪਹਿਲਾਂ ਪੂਰੀ ਤਸੱਲੀ ਕਰੋ। ਤੁਸੀਂ ਚਾਹੇ ਟੈਲੀਫੋਨ ਕਰੋ, ਤੁਸੀਂ ਕਿਸੇ ਵੀ ਨੇੜੇ ਦੀ ਬ੍ਰਾਂਚ ਵੀ ਵਿਜ਼ਿਟ ਕਰ ਸਕਦੇ ਹੋ, ਭਾਵੇਂ ਬ੍ਰਾਂਚ ਜਾ ਕੇ ਮਿਲੋ। ਜਦੋਂ ਤੱਕ ਤਸੱਲੀ ਨਹੀਂ ਹੁੰਦੀ, ਤਦ ਤੱਕ ਆਪਣੀ ਜ਼ਿੰਦਗੀ ਦਾ ਜਾਂ Study ਵੀਜ਼ਾ ਦਾ ਫੈਸਲਾ ਨਾ ਕਰੋ। ਸੋ ਭਰਮ ਭੁਲੇਖੇ ਕੱਢਣ ਤੋਂ ਬਾਅਦ, ਕਨਫਿਊਜ਼ਨ ਦੂਰ ਕਰਨ ਤੋਂ ਬਾਅਦ, ਹਰ ਸਵਾਲ ਦਾ ਜਵਾਬ ਲੈਣ ਤੋਂ ਬਾਅਦ ਤੁਸੀਂ ਅੱਗੇ ਵਧੋ ਤਾਂ ਕਿ ਤੁਹਾਡਾ ਫਿਊਚਰ ਸੁਰੱਖਿਅਤ ਰਹੇ। ਬਹੁਤ ਧੰਨਵਾਦ।